ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਹ ਗੱਤਾ ਚੱਕਾਂਗੇ ਰੇਡੀਮੇਡ ਕੱਪੜੇ ਦੀ ਦੁਕਾਨ ਤੋਂ। ਇਹ ਇਹਨਾਂ ਦਾ ਗੱਤਾ ਹੈਗਾ ਜੋ ਦੁਕਾਨ ਦੇ ਮਗਰ ਇਹਨਾਂ ਦੇ ਪਲਾਟ ਹੈਗਾ, ਉਹਦੇ ਵਿੱਚ ਗੱਤਾ ਪਿਆ ਹੁੰਦਾ ਹੈਗਾ। ਇਹ 'ਤੇ ਸ਼ੈੱਡ ਵਗੈਰਾ ਹੈ ਨਹੀਂ ਗੱਤੇ 'ਤੇ, ਤਾਂ ਕਰਕੇ ਇਹ ਜਦੋਂ ਮੀਂਹ ਆਇਆ ਪਰਸੋਂ ਚੌਥੇ, ਇਹ ਗੱਤਾ ਪਾਣੀ ਲੱਗ ਗਿਆ ਇਹਨੂੰ, ਗਿੱਲਾ ਹੋ ਗਿਆ। ਬਾਕੀ ਆਹ ਬਚਾਅ ਨਾਲ ਚੱਕਣਾ ਪੈਂਦਾ, ਕੋਲੇ ਕੱਖ ਕੰਡਾ ਵੀ ਬਹੁਤ ਹੋ ਗਿਆ ਇਹਦੇ। ਅੱਜ ਕੱਲ੍ਹ ਮੌਸਮ ਖਰਾਬ ਹੈਗਾ, ਤਾਂ ਕਰਕੇ ਧਿਆਨ ਨਾਲ ਦੇਖਣਾ ਪੈਂਦਾ ਵੀ ਕੋਈ ਜਾਨਵਰ ਵਗੈਰਾ ਨਾ ਹੋਵੇ ਵਿੱਚ। ਇੱਕ ਆਪਾਂ ਇਹਨਾਂ ਦਾ ਬੋਰਾ ਲਿਆ ਭਰ, ਇਹ ਬੋਰੇ ਆਪਾਂ ਮੀਡੀਅਮ ਸਾਈਜ਼ ਦੇ ਹੀ ਭਰ ਦਿਆਂਗੇ। ਇਹਨਾਂ ਦਾ ਜਿਹੜਾ ਗੇਟ ਆ ਮੇਨ, ਜਿੱਥੋਂ ਇਹ ਬੋਰੇ ਕੱਢਣੇ ਨੇ ਆਪਾਂ, ਉੱਥੇ ਗੇਟ ਹੈਗਾ ਛੋਟਾ, ਤਾਂ ਕਰਕੇ ਇਹ ਬੋਰੇ ਫਿਰ ਨਿਕਲਦੇ ਨਹੀਂ ਜੇ ਜ਼ਿਆਦਾ ਵੱਡੇ ਭਰ ਲਈਏ। ਹੁਣ ਇਹ ਗੱਤਾ ਇਹ ਕਹਿੰਦੇ ਚੱਕ ਕੇ ਲੈ ਜਾਓ ਤੁਸੀਂ ਅੱਜ, ਵੀ ਇਹਦਾ ਦੁਕਾਨ 'ਤੇ ਸੁਕਾ ਕੇ ਆਪੇ ਵਜ਼ਨ ਕਰ ਲਈਂ, ਦੇਖ ਲਈਂ ਕਿੰਨਾ ਹੁੰਦਾ। ਸੋ ਆਪਾਂ ਇਹ ਮਾਲ ਹੁਣ ਦੁਕਾਨ 'ਤੇ ਜਾ ਕੇ ਸੁਕਾਵਾਂਗੇ, ਫਿਰ ਇਹਦਾ ਸ਼ਾਮ ਨੂੰ ਕਰਾਂਗੇ ਵਜ਼ਨ। ਸੋ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਧੰਨਵਾਦ।